So Daily Post Punjab Haryana Himachal ਤੇ ਇੱਕ ਖਬਰ ਕੱਲ ਨਸ਼ਰ ਕੀਤੀ ਗਈ ਸੀ, ਜਿਸ ਵਿੱਚ ਸਮਰਾਲਾ ਦੇ ਇੱਕ ਵਿਆਹ ਦੇ ਦੌਰਾਨ ਹੰਗਾਮੇ ਦੀਆਂ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਗਈਆਂ ਸਨ ਔਰ ਉਸ ਉੱਤੇ ਖਾਸ ਪ੍ਰੋਗਰਾਮ ਵੀ ਕੀਤਾ ਗਿਆ ਸੀ ਔਰ ਜਿਸ ਵਿੱਚ ਬਕਾਇਦਾ ਦਿਖਾਇਆ ਗਿਆ ਸੀ ਕਿਸ ਤਰੀਕੇ ਦੇ ਨਾਲ ਇਸ ਆਰਕੈਸਟਰਾ ਦੀ ਜਿਹੜੀ ਆਰਟਿਸਟ ਹੈ ਉਸ ਦੇ ਨਾਲ ਇਹ ਬੁਰਾ ਵਤੀਰਾ ਇਹ ਵਿਆਹ ਦੇ ਵਿੱਚ ਸ਼ਾਮਲ ਕੋਈ ਮੁੰਡਿਆਂ ਨੇ ਕੀਤਾ। ਸੋ ਉਸ ਖਬਰ ਦਾ ਅਸਰ ਹੁੰਦਾ ਹੋਇਆ ਦਿਖਾਈ ਦਿੱਤਾ ਹੈ। ਸਮਰਾਲਾ ਦੇ ਵਿੱਚ ਵਿਆਹ ਦੌਰਾਨ ਹੰਗਾਮਾ ਕਰਨ ਵਾਲਿਆਂ ਦੇ ਖਿਲਾਫ FIR ਦਰਜ ਹੋ ਚੁੱਕੀ ਹੈ। ਪੁਲਿਸ ਨੇ 4 ਬਰਾਤੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ। SSP Khanna ਦੇ ਆਦੇਸ਼ਾਂ ਤੇ ਐਕਸ਼ਨ ਹੋਇਆ ਹੈ। ਬਰਾਤੀਆਂ ਨੇ ਆਰਕੈਸਟਰਾ ਆਰਟਿਸਟ ਦੇ ਨਾਲ ਲੜਾਈ ਕੀਤੀ ਸੀ। ਸੋ ਉਸ ਵੇਲੇ ਦੀਆਂ ਤਸਵੀਰਾਂ ਜਦੋਂ ਇਹ ਪੂਰਾ ਹੰਗਾਮਾ ਉਸ ਵਿਆਹ ਦੇ ਵਿੱਚ ਹੋਇਆ। ਸੋ ਲੜਾਈ ਦੇ ਵਿੱਚ ਗੁੱਸੇ ਦੇ ਵਿੱਚ ਆ ਕੇ ਜਿਸ ਵੇਲੇ ਆਰਕੈਸਟਰਾ ਆਰਟਿਸਟ ਦੇ ਵੱਲੋਂ ਮੁੰਡਿਆਂ ਦੇ ਨਾਲ ਡਾਂਸ ਕਰਨ ਤੋਂ ਮਨਾ ਕੀਤਾ ਗਿਆ ਤਾਂ ਉਸੇ ਦੌਰਾਨ ਇਹ ਹੰਗਾਮਾ ਹੋਇਆ ਔਰ ਮੁੰਡਿਆਂ ਦੇ ਵੱਲੋਂ ਜਿਹੜੇ ਸ਼ਰਾਬ ਦੇ ਗਲਾਸ ਕੁੜੀ ਦੇ ਉੱਤੇ ਸੁੱਟੇ ਗਏ ਸਨ। ਸੋ ਜਦੋਂ ਇਹ ਖਬਰ ਨਸ਼ਰ ਹੋਈ, ਸਾਹਮਣੇ ਆਈ, ਸੋ ਉਸ ਤੋਂ ਬਾਅਦ ਚੋਂ ਇਹ ਉਹ ਤਸਵੀਰ ਜਿਹੜੇ ਮੁੰਡੇ ਜਦੋਂ ਕੁੜੀ ਮਨਾ ਕਰ ਦਿੰਦੀ ਹੈ ਕਿ ਉਸਨੇ ਇਹਨਾਂ ਮੁੰਡਿਆਂ ਦੇ ਨਾਲ ਡਾਂਸ ਨਹੀਂ ਕਰਨਾ ਔਰ ਉਸ ਤੋਂ ਬਾਅਦ ਚੋਂ ਇਹਨਾਂ ਮੁੰਡਿਆਂ ਦਾ ਗੁੱਸਾ, ਸੋ ਸ਼ਰਾਬ ਦਾ ਗਲਾਸ ਕੁੜੀ ਤੇ ਭੁਆ ਕੇ ਸੁੱਟੇ ਗਿਆ ਔਰ ਉਸ ਤੋਂ ਬਾਅਦ ਉਸ ਉੱਤੇ ਪੈਸੇ ਸੁੱਟਦੇ ਹੋਏ ਵੀ ਦਿਖਾਈ ਦਿੱਤੇ। ਸੋ ਇਹ ਤਸਵੀਰ ਵਾਕਈ ਹੀ ਮੰਦਭਾਗੀ ਸੀ। ਸੋ ਤਸਵੀਰ ਦੇਖਿਆ ਜਾਵੇ ਤਾਂ ਇੱਕ ਆਰਕੈਸਟਰਾ ਆਰਟਿਸਟ ਮਹਿਲਾ ਜਿਹੜੀ ਕਿ ਉਹ ਸਟੇਜ ਤੇ ਪਰਫਾਰਮ ਕਰ ਰਹੀ ਸੀ ਔਰ ਬੱਚਿਆਂ ਦੇ ਨਾਲ ਡਾਂਸ ਕਰ ਰਹੀ ਸੀ। ਸਿਰਫ ਇੰਨੀ ਗੱਲ ਦਾ ਇਹਨਾਂ ਗੁੱਸਾ ਮੁੰਡਿਆਂ ਨੂੰ ਲੱਗਿਆ ਕਿ ਉਸਨੇ ਇਨਕਾਰ ਕੀਤਾ ਕਿ ਇਹਨਾਂ ਮੁੰਡਿਆਂ ਦੇ ਨਾਲ ਉਹ ਡਾਂਸ ਨਹੀਂ ਕਰਨਾ ਚਾਹੁੰਦੀ। ਉਸ ਤੋਂ ਬਾਅਦ ਜੋ ਇਹਨਾਂ ਮੁੰਡਿਆਂ ਦੇ ਵੱਲੋਂ ਸ਼ਰਾਬ ਦੇ ਗਲਾਸ ਜਿੱਥੇ ਇਸ ਕੁੜੀ ਦੇ ਉੱਤੇ ਸੁੱਟੇ ਗਏ ਔਰ ਗੁੱਸੇ ਦੇ ਵਿੱਚ ਆ ਕੇ ਪੈਸੇ ਵੀ ਵਗਾ ਕੇ ਉਸ ਕੁੜੀ ਤੇ ਸੁੱਟੇ ਗਏ। ਸੋ ਦੇਖਿਆ ਜਾਵੇ ਇਸ ਪੂਰੇ ਮਾਮਲੇ ਦੇ ਵਿੱਚ ਕੁੜੀ ਦੀ ਸਿਰਫ ਗਲਤੀ, ਜਿਹੜੇ ਕਿ ਲੋਕ ਕੁਝ ਲੋਕਾਂ ਨੇ ਵੀ ਇਹ ਗੱਲ ਆਖੀ ਕਿ ਕੁੜੀ ਦੀ ਗਲਤੀ ਕਿ ਉਹ ਗਾਲਾਂ ਕੱਢ ਰਹੀ ਹੈ, ਪਰ ਇੱਕ ਗੱਲ ਇੱਥੇ ਸਾਫ਼ ਕਲੀਅਰ ਹੋ ਜਾਵੇ, ਜਿਸ ਤਰੀਕੇ ਦੇ ਨਾਲ ਉਸ ਕੁੜੀ ਨੂੰ ਟਰੀਟ ਕੀਤਾ ਗਿਆ, ਜੋ ਲਹਿਜ਼ਾ ਇਹਨਾਂ ਮੁੰਡਿਆਂ ਦਾ ਸੀ, ਸਵਾਲ ਇੱਥੇ ਬਣਦਾ ਕਿ ਆਖਿਰਕਾਰ ਇਹ ਮੁੰਡੇ ਕੁੜੀਆਂ ਨੂੰ ਕਿੰਨੀ ਇੱਜ਼ਤ ਦਿੰਦੇ ਨੇ।
ਵਿਵਾਦ ਜੀ ਇਹ ਹੋਇਆ ਸੀਗਾ, ਸਾਨੂੰ ਰੈਗੂਲਰ ਹੀ ਇਹ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਨੇ, ਬਟ ਇਹ ਜਿਹੜਾ ਵਿਵਾਦ ਸੀਗਾ ਇਹ ਜ਼ਿਆਦਾ ਕੀ ਕਹਿੰਦੇ ਆ ਕਿ ਜਿਹਨੂੰ ਕਹਿ ਦਿੰਦੇ ਆਪਾਂ ਕਿ ਹਾਈਲਾਈਟ ਨਹੀਂ, ਮਤਲਬ ਇਹ ਚੀਜ਼ ਮੇਰੇ ਨਾਲ ਪਹਿਲੀ ਵਾਰੀ ਹੋਈ ਹੈ ਜਿਹ 'ਚ ਮੈਂ ਹਰਟ ਹੋਈ ਹੋਵਾਂ। ਚੀਜ਼ਾਂ ਪਹਿਲਾਂ ਵੀ ਹੋਈਆਂ ਨੇ ਇੱਦਾਂ ਦੀਆਂ, ਕੋਈ ਇਸ਼ਾਰੇ ਕਰਦਾ ਆਪਾਂ ਇਗਨੋਰ ਕਰ ਦਿੰਦੇ ਹਾਂ, ਕੋਈ ਬੈਡ ਮਤਲਬ ਇਸ਼ਾਰੇ ਕਰ ਉਂਗਲਾਂ ਉਂਗਲਾਂ ਕਰ ਰਿਹਾ, ਜੋ ਵੀ ਆ ਆਪਾਂ ਇਗਨੋਰ ਕਰ ਦਿੰਦੇ ਹਾਂ, ਆਪਾਂ ਦੂਜੇ ਪਾਸੇ ਲੱਗ ਜਾਂਦੇ ਹਾਂ ਆਪਣਾ ਧਿਆਨ ਹਟਾ ਕੇ, ਕਿਉਂਕਿ ਸਾਨੂੰ ਕਿਹਾ ਜਾਂਦਾ ਵਾ ਕਿ ਤੁਸੀਂ ਆਪਦੀ ਪਰਫੋਰਮ ਵੱਲ ਧਿਆਨ ਦੇਣਾ ਆ, ਬਸ ਠੀਕ। ਆਪਣੀ ਪੈਸੇ ਦੀ ਧੌਂਸ ਦਿਖਾ ਰਿਹਾ ਸੀ ਮੈਨੂੰ ਅਤੇ ਫਿਰ ਮੈਨੂੰ ਕਹਿੰਦਾ ਕਿ ਤੁਸੀਂ ਜੇ ਨਹੀਂ ਨੀਚੇ ਆਉਣਾ, ਕਹਿੰਦਾ ਤੂੰ ਜਾਓ, ਮੈਨੂੰ ਕਹਿੰਦਾ ਤੂੰ ਸਟੇਜ ਤੋਂ ਨੀਚੇ ਜਾ।
ਤੇ ਉਹ ਉਹਨਾਂ ਨੇ ਮੈਨੂੰ ਮਤਲਬ ਮੇਰੇ ਵੱਲ ਮਾਰਿਆ, ਅਟੈਕ ਆਪਣੀ ਵੱਲੋਂ ਕੀਤਾ, ਪਰ ਮੇਰੇ ਲੱਗਿਆ ਨਹੀਂ। ਉਹ ਪਰਿਵਾਰ ਨਾਲ ਸਾਰਾ ਹੀ ਖੜਾ। ਮੇਰੇ ਪਰਿਵਾਰ ਨੇ ਇਹ ਵੀ ਗੱਲ ਕਹੀ ਹੈ ਕਿ ਤੂੰ ਇਹ ਕੰਮ ਨਾ ਕਰਿਆ ਕਰ। ਮੈਂ ਕਹਿੰਦੀ ਹਾਂ ਕਿ ਦੇਖੋ, ਮੈਂ ਕੋਈ ਗਲਤ ਕੰਮ ਨਹੀਂ ਕਰ ਰਹੀ, ਮੈਨੂੰ ਪਤਾ ਤੇ ਮੇਰੇ ਰੱਬ ਨੂੰ ਪਤਾ ਹੈ।
ਇਹ ਵੀਡੀਓ ਜਿਹੜੀ ਵਾਇਰਲ ਹੋਈ ਹੈ, ਵੀਡੀਓ ਦਾ ਪਤਾ ਲੱਗਿਆ। ਵੀਡੀਓ ਨੂੰ ਵੈਰੀਫਾਈ ਕਰਨ ਤੋਂ ਬਾਅਦ ਜਿਹੋ ਜਿਹੀ ਵੀ ਕਾਰਵਾਈ ਹੋਊਗੀ, ਉਹ ਅਸੀਂ ਕੀਤੀ ਜਾਊ। ਸਾਡੇ ਤੱਕ ਅਜੇ ਤੱਕ ਕੋਈ ਵੀ ਫਰਿਆਦੀ ਬੰਦਾ ਜਿਹੜਾ ਪਹੁੰਚ ਨਹੀਂ ਕੀਤੀ। ਨਹੀਂ, ਮੈਂ ਇੱਥੇ ਹੀ ਸੀਗਾ, ਮੈਂ ਜਾ ਕੇ ਵੀ ਆਇਆ ਉੱਥੇ ਮੌਕੇ ਤੇ, ਕੋਈ ਗੱਲਬਾਤ ਨਹੀਂ ਸੀਗੀ। ਦੇਖੋ, ਜੋ ਵੀਡੀਓ ਨੂੰ ਪਹਿਲਾਂ ਵੈਰੀਫਾਈ ਕਰਨ ਤੋਂ ਬਾਅਦ ਹੀ ਜਾਂ ਕੋਈ ਕੰਪਲੇਨੈਂਟ ਸਾਡੇ ਕੋਲ ਆ ਜਾਂਦਾ ਹੈ, ਉਹਦੇ ਮੁਤਾਬਕ, ਦੱਸਣ ਮੁਤਾਬਕ ਹੀ ਅਗਲੀ ਕਾਰਵਾਈ ਕੀਤੀ ਜਾ ਸਕਦੀ ਹੈ। ਜੋ ਵੀ ਕਾਰਵਾਈ ਹੋਊਗੀ, ਅਵੱਸ਼ ਹੋਊਗੀ, ਕੋਈ ਬੰਦਾ ਬਖਸ਼ਿਆ ਨਹੀਂ ਜਾਊਗਾ।